ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਖੂਬਸੂਰਤ ਨਗੀਨਾ ਦਿਖਾਉਣਾ ਨੀਲੀ ਰਾਵੀ ਦਾ ਫੁੱਲ ਬਰੀਡ ਵਾਲਾ, ਜਿਹੜਾ ਮੰਨ ਕੇ ਚਲੋ ਵੀ ਅੱਜ ਦਾ ਕਿੰਗ ਆ ਜਮਾ ਸੈਨ ਸਾਹਿਬ, ਬਰੀਡ ਵਗੈਰਾ ਫੁੱਲ ਆ। ਤੇ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ। ਵਿੱਚ ਤਾਂ ਕਾਫੀ ਵੀਰ ਇਹਨੂੰ ਜਾਣਦੇ ਆ। ਸੋ ਜਿਹੜੇ ਨਵੇਂ ਸਬਸਕ੍ਰਾਈਬਰ ਆਪਣਾ ਆਏ ਹੈਗੇ, ਉਹ ਇਹਨੇ ਬਾਰੇ ਜਾਣਦੇ, ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਜੀ।
ਆਪਣਾ ਨਾਮ ਐਡਰੈਸ ਦੱਸਿਓ ਜੀ।
ਮੇਰਾ ਨਾਮ ਤਾਲਬ ਹੁਸੈਨ ਹੈ ਜੀ।
ਤਾਲਬ ਹੁਸੈਨ, ਆਪਾਂ ਕਿੱਥੇ ਬੈਠੇ ਆ ਇਹ?
ਨਕੋਦਰ ਏਰੀਆ 'ਚ ਬੈਠੇ ਹਾਂ ਭਾਜੀ।
ਨਕੋਦਰ ਏਰੀਏ 'ਚ।
ਹਾਂ।
ਕਿਹੜਾ ਪਿੰਡ ਪੈ ਗਿਆ ਜੀ?
ਸੇਮ ਪਿੰਡ ਹੈ ਜੀ, ਸੇਮ।
ਸੇਮ ਪਿੰਡ ਨਕੋਦਰ ਦਾ।
ਹਾਂਜੀ ਹਾਂਜੀ।
ਠੀਕ ਹੈ, ਜਿਹੜਾ ਆਪਾਂ ਇਹ ਮਾਲੀ ਦੇਖੀ ਜਾਂਦੇ ਆ, ਇਹ ਕਿੱਥੋਂ ਆਇਆ ਆਪਣੇ ਕੋਲ ਜੀ?
ਇਹ ਮੇਰੇ ਕੋਲ ਵੀ ਭਾਜੀ ਦੁਲਚੀ ਤੋਂ ਆਇਆ।
ਅੱਛਾ, ਦੁਲਚੀ ਗਾਂ ਵਾਲੇ ਕੋਲ।
ਹਾਂ। ਦੁਲਚੀ ਤੋਂ।
ਜਿਹੜੇ ਮੰਨ ਕੇ ਚਲੋ ਅੱਜ ਦੇ ਟਾਈਮ ਦੇ ਵਿੱਚ ਆਪਣੇ ਵੀ ਸਭ ਤੋਂ ਵੱਧ ਚਵਾਈ ਦੁੱਧ ਦੀ ਉਹਨਾਂ ਨੇ ਕਰਾਈ ਆ।
ਹਾਂਜੀ ਹਾਂਜੀ।
ਸੁੰਨ ਵਾਲੀ ਬਸਤੀ ਜਮਾ ਬਾਰਡਰ ਦੇ ਨਜ਼ਦੀਕ ਆ ਗਏ ਜਮਾ ਉਹ।
ਜਮਾਂ ਬਾਰਡਰ ਦੇ ਨਜ਼ਦੀਕ।
ਠੀਕ ਆ, ਉਹਨਾਂ ਦੀ ਜਿਹੜੀ ਘਰ ਦੀ ਬਲੱਡ ਲਾਈਨ ਚੱਲਦੀ ਆ, ਉਹਦਾ ਬੱਚਾ ਆ ਗਿਆ ਇਹ।
ਹਾਂਜੀ ਹਾਂਜੀ, ਮੀਨੀ ਮੱਝ ਦਾ ਤਰਲੋਕ ਸਿੰਘ ਮੱਲ ਕੋਲੋਂ ਲਿਆ।
ਮੀਨੀ ਮੱਝ ਸੀ, ਉਹਦਾ ਬੱਚਾ ਆ ਗਿਆ ਇਹ।
ਹਾਂ। ਹਾਂਜੀ ਹਾਂਜੀ।
ਕਿੰਨੇ ਕੁ ਸਾਲਾਂ ਤੋਂ ਆ ਗਿਆ ਆਪਣੇ ਕੋਲ ਇਹ?
ਮੇਰੇ ਕੋਲ ਆਇਆ ਸੀ ਭਾਜੀ 2018 ਚ।
2018 ਦਾ ਆਪਣੇ ਕੋਲ ਆਇਆ ਹੋਇਆ।
ਹਾਂਜੀ ਹਾਂਜੀ।
ਤੇ ਫਿਰ ਬਰੀਡਿੰਗ ਬਹੁਤ ਦਿੱਤੇ ਆ ਬੱਚੇ ਨੇ।
ਹਾਂ, ਠੀਕ ਹੀ ਹੈ।
ਤੇ ਅੱਗੇ ਬੱਚੇ ਮੰਨ ਕੇ ਚਲੋ ਜਿਹੜੇ ਆਪਾਂ ਬੱਚੇ ਵਗੈਰਾ ਇਹਦੇ ਸਾਰੇ ਦੇਖੀ ਜਾਂਦੇ ਆ, ਆਪਣੇ ਕੋਲ ਪਹਿਲਾਂ ਵੀ ਨੀਲਾ ਰਾਵਾ ਸੀਗਾ ਜਾਂ ਮੰਨ ਕੇ ਚਲੋ ਵੀ ਕਾਲੇ ਬੱਚਾ ਸੀ ਪਹਿਲਾਂ ਆਪਣੇ ਕੋਲ?
ਹਾਂਜੀ ਆ। ਨਹੀਂ ਨਹੀਂ, ਪਹਿਲੇ ਵੀ ਹੈਗਾ ਜੀ, ਇੰਨਾ ਨਹੀਂ ਸੀ, ਬਸ ਥੋੜਾ ਸੀਗਾ ਜੀ ਨੀਲਾ ਰਾਵਾ।
ਮੰਨ ਕੇ ਚਲੋ ਬੱਚੇ ਜਿਵੇਂ ਆਪਾਂ ਦੇਖੀ ਜਾਂਦੇ ਪੂਰੇ ਪਿਓਰ ਪਾਉਣ ਲੱਗ ਗਿਆ ਇਹ।
ਹਾਂਜੀ ਹਾਂਜੀ।
ਤੇ ਉਮਰ ਫਿਰ ਲਗਭਗ ਹੋ ਗਈ ਉਹਨੇ 7-8 ਸਾਲ ਸਾਹ ਦੀ, 6-7 ਸਾਲ।
ਹਾਂ, ਇੰਨੇ ਕੁ ਹੈਗੇ, 9 ਕੁ ਸਾਲ ਦੀ ਉਮਰ ਹੈਗੀ।
ਠੀਕ ਹੈ ਜੀ, ਆਪਣਾ ਮੰਨ ਕੇ ਚੱਲ ਵੀ ਹੁਣ ਸ਼ੌਂਕ ਨਾਲ ਅੱਗੇ ਬਰੀਡ ਹੋਰ ਲਈ ਜਾਂਦੇ ਇਹ ਤੋਂ ਆਪਾਂ।
ਹਾਂਜੀ ਹਾਂਜੀ।
ਹੁਣ ਰੱਖਣਾ ਫਿਰ ਵਾਲੇ ਕਿ ਵੇਚਾਂ ਬੂਚਾਂਗੇ ਅੱਗੇ ਨੂੰ?
ਹਾਲੇ ਵੇਚ ਰੱਖਣਾ ਹੈ।
ਹਾਲੇ 2-3 ਸਾਲ ਹੋਰ ਰੱਖਾਂਗੇ।
ਹਾਂਜੀ ਹਾਂਜੀ।
ਫਿਰ ਇਹਦਾ ਅੱਗੇ ਇੱਕ ਵਾਰ ਕੋਈ ਵੀਰ ਲੈ ਕੇ ਸੀਮਨ ਵੀ ਤਿਆਰ ਹੋਏ ਸੀ ਇਹਦਾ, ਹਨਾ?
ਹਾਂਜੀ ਹਾਂਜੀ, ਹੋਇਆ।
ਠੀਕ ਆ, ਤੇ ਜੇ ਕੋਈ ਵੀਰ ਮੱਝ ਮੁੱਝ ਲਵਾਉਣ ਆਵੇ ਤਾਂ ਆਪਾਂ ਲਵਾ ਦਿੰਨੇ ਆ?
ਜਿੱਦਾਂ ਮਰਜ਼ੀ ਭਾਜੀ ਲਵਾ ਲਓ।
ਕੀ ਫੀਸ ਲੈਂਦੇ ਆਪਾਂ?
ਕੋਈ ਜੋ ਮਰਜ਼ੀ ਕਿਆ, ਜੋ ਮਰਜ਼ੀ ਦੇ ਦੇਣਾ।
ਸੋ ਵੀਰੋ, ਵੀਰ ਦਾ ਦਿਲ ਦੇਖੋ, ਜੋ ਜੀ ਕਰਦਾ ਤੁਸੀਂ ਦੇ ਸਕਦੇ ਹੋ। ਤੇ ਸਾਹਣ ਦੇਖੋ, ਤੋਰੀਂ ਭਰਾ ਨੂੰ ਮਾੜਾ ਜਿਹਾ। ਸੋ ਦੇਖੋ ਖੂਬਸੂਰਤ ਨਗੀਨਾ, ਸਪੈਸ਼ਲ ਮੈਂ ਵੀਡੀਓ ਬਣਾਉਣਾ ਸੀ ਕਪੂਰਥਲੇ ਵਿੱਚ, ਰਿਹਾ ਨਹੀਂ ਗਿਆ ਤੇ ਕੋਲ ਦੀ ਲੰਘੇ ਤਾਂ ਮੈਂ ਕਿਹਾ ਸਾਹਣ ਦੇ ਦਰਸ਼ਨ ਆਪਾਂ ਜ਼ਰੂਰ ਪਾ ਕੇ ਚੱਲੀਏ। ਸੋ ਬਹੁਤ ਚੰਗਾ ਮਾਲੀ ਜਮਾ, ਜਿਹਨੂੰ ਕਹਿ ਦਿੰਦੇ ਆ ਫੁੱਲ ਬਰੀਡ, ਚੌੜਾ ਚੂੜਾ, ਜਿਹੜੇ ਮਰਜ਼ੀ ਮੇਲੇ 'ਚ ਜਾ ਕੇ ਖੜ ਜੇ, ਪਹਿਲਾ ਨੰਬਰ ਇਹਦਾ ਪੱਕਾ ਪਿਆ ਮੂਹਰੇ, ਕਿਸੇ ਨੂੰ ਖੜਨ ਨਹੀਂ ਦਿੰਦਾ ਸਾਹਣ ਇਹ। ਤੇ ਟੈਸਟੀਕਲ ਵਗੈਰਾ ਦੇਖੋ, ਥੋੜਾ ਡਰਦਾ ਜ਼ਰੂਰ ਹੈਗਾ। ਤੇ ਦੇਖੋ ਜਮਾ ਕਿਆ ਬਾਤ ਆ, ਬੇਲ ਬੂਲ ਦੇਖੋ ਜਮਾ, ਇਦਾਂ ਲੱਗਦਾ ਜਿਵੇਂ ਆਪਾਂ ਜਮਾ ਪਾਕਿਸਤਾਨ ਦੇ ਵਿੱਚ ਫਿਰਦੇ ਹੁੰਦੇ ਆ। ਦੇਖੋ ਮਾਲੀ ਦੇਖੋ ਜਮਾ, ਕਿਆ ਬਾਤ ਆ। ਸੋ ਬਹੁਤ ਖੂਬਸੂਰਤ ਨਗੀਨਾ। ਤੇ ਜਿਹੜੇ ਇਹਦੇ ਬੱਚੇ ਆਉਂਦੇ ਆ ਨਿਸ਼ਾਨ ਵਗੈਰਾ ਫਿਰ ਸਾਰੇ ਇਹਦੇ ਸੇਮ ਹੀ ਆਉਂਦੇ ਆ ਜਮਾ ਇਹਦੇ?
ਨਹੀਂ, ਸੇਮ ਨਹੀਂ ਭਾਜੀ ਆਉਂਦੇ, ਆਪਾਂ ਝੂਠ ਨਹੀਂ ਮਾਰਦੇ।
ਠੀਕ ਹੈ।
ਥੋੜਾ ਘੱਟ ਆਉਂਦੇ ਆ।
ਥੋੜਾ ਘੱਟ ਆਉਂਦੇ ਆ।
ਕਾਲੇ ਆਉਂਦੇ।
ਕਿਉਂਕਿ ਇਹ ਆਪ ਆਇਆ ਵਾ ਫੁੱਲ ਬਰੀਡਿੰਗ ਦੇ ਵਿੱਚੋਂ।
ਹਾਂਜੀ।
ਤੇ ਆਪਣੇ ਕੋਲ ਉਹਨੀਆਂ ਮੱਝਾਂ ਨਹੀਂ ਪਿਓਰ ਹੈਗੀਆਂ।
ਪਿਓਰ ਮੱਝਾਂ ਨਹੀਂ, ਜਿਹਦਾ ਮੱਝਾਂ ਬੱਲੀਆਂ ਹੁਣ ਪਿਓਰ ਹੁੰਦਾ, ਫਿਰ ਪੂਰਾ ਪਿਓਰ ਲਾਉਂਦਾ।
ਅੱਛਾ, ਜੇ ਜਿਵੇਂ ਕੋਈ ਬਾਹਲੀ ਪਿਓਰ ਮੱਝ ਕ੍ਰਾਸ ਹੋ ਜੇ?
ਹਾਂ, ਪਿਓਰ ਲਾਉਂਦਾ।
ਪਿਓਰ ਤੇ ਇਹਦੀ ਝੋਟੀ ਕੋਈ ਦੁੱਧ ਤੇ ਆਈ ਫਿਰ ਆਪਣੇ ਕੋਲ ਕਿ ਨਹੀਂ ਆਈ?
ਆਪਣੇ ਤੇ ਆਉਂਦਾ। ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਤੇ ਆ ਗਈ ਪਲੂਣ?
ਝੋਟੀ 12 ਕਿਲੋ ਤੇ ਆਈ।
ਮੰਨ ਲਾ ਜਿਵੇਂ ਪਰਾਲੀ ਖਾ ਕੇ।
ਹਾਂ, ਪਰਾਲੀ ਖਾ।
ਜੇ ਮੰਨ ਕੇ ਚਲੋ ਜਿਵੇਂ ਕੋਈ ਜਿਹੜੀ ਮੱਝ ਅੱਜ 16 17 ਤੇ ਚੱਲਦੀ ਹੈ ਤੋਂ ਕ੍ਰਾਸ ਹੋ ਜੇ, ਤਾਂ ਉਹ ਕੱਢੂ ਫਿਰ 17 18।
ਹਾਂ, ਹਾਂ, 18 17 18 ਕੱਢੂ।
ਸੋ ਵੀਰੋ, ਕਿਸੇ ਵੀਰ ਕੋਲ ਚੰਗੀ ਮਹਿ ਹੋਵੇ, ਕੋਈ ਚੱਕਰ ਨਹੀਂ, 5-4 ਹਜ਼ਾਰ ਦਾ ਤੇਲ ਫੂਕ ਲਿਓ, ਪਰ ਸੀਮਨ ਤੇ ਮੱਝ ਨਹੀਂ ਰਹਿੰਦੀ, ਇਹ ਤੋਂ ਗੱਭਣ ਕਰਵਾ ਕੇ ਲੈ ਗਏ ਤਾਂ ਵੀਡੀਓ ਤੁਹਾਡੇ ਕੋਲ ਬਣੀ ਹੋਵੇ, ਦਾਅਵਾ ਕਰਦਾ ਵੀ ਜਿਹੜਾ ਮੰਨ ਕੇ ਚਲੋ ਸ਼ੌਕੀਨ ਬੰਦਾ 20,000 ਮੱਝ ਮਹਿੰਗੀ ਖਰੀਦ ਲੂ। ਸਾਹਣ ਦੇਖੋ ਜਮਾ, ਕਿਆ ਬਾਤ ਆ। ਤੇ ਬਾਕੀ ਖੁੱਲੇ ਬਾੜ ਦੇ ਵਿੱਚ ਪਰਾਲੀ ਦੀ ਫਿਰਦਾ ਪਿਆ ਹੀਰਾ ਜਮਾ ਇਹ। ਤੇ ਸਿੰਗ ਦੇਖੋ ਜਮਾ ਮੱਥੇ ਤੋਂ ਨੀਵਾਂ ਤੇ ਅੱਖ ਮਣਕਣੀ। ਇਹਦੇ ਮੂਹਰਲੇ ਪੈਰਾਂ ਦੇ ਨਿਸ਼ਾਨ ਫਿਰ ਉਹ ਘੱਟ ਆ ਹਨਾ?
ਨਹੀਂ ਜੀ, ਹੈ ਹੀ ਨਹੀਂ।
ਠੀਕ ਹੈ। ਤੇ ਉਦੋਂ ਫਿਰ ਚੰਗਾ ਚੰਗਾ ਭਾਅ ਲਾ ਕੇ ਲਿਆਂਦਾ ਹੋਊ ਉਦੋਂ ਵੀ ਆਪਾਂ?
ਹੈਂ?
ਚੰਗੀ ਕੀਮਤ ਲਾਈ ਹੋਣੀ ਇਹਦੀ।
ਹਾਂਜੀ ਹਾਂਜੀ।
ਕੀਮਤ ਤਾਂ ਫਿਰ ਬਹੁਤ ਲਾਉਂਦੇ ਹੋਣਗੇ ਲੋਕ ਹੁਣ ਵੀ ਇਹਦੀ।
ਬਹੁਤ ਲਾਉਂਦੇ ਹੁਣ ਤਾਂ।
ਪਰ ਵੇਚਣਾ ਨਹੀਂ ਆਪਾਂ।
ਨਹੀਂ।
ਸੋ ਵੀਰੋ ਦੇਖੋ, ਇਹ ਹੁੰਦਾ ਸ਼ੌਂਕ ਜਮਾ।
1-1.5 ਸਾਲ ਰੱਖਣਾ ਹਾਲੇ, ਪਿਆਰਾ ਬਹੁਤ ਆ ਮੈਨੂੰ।
ਅੱਛਾ, 2 ਸਾਲ ਰੱਖਣਾ।
ਹਾਂਜੀ।
ਪਿਆਰਾ ਤੈਨੂੰ ਤਾਂ ਹੈਗਾ, ਸਾਨੂੰ ਵੀ ਬਾਹਲਾ ਪਿਆਰਾ ਹੋਇਆ ਪਿਆ ਇਹ। ਸੋ ਵੀਰੋ, ਬਹੁਤ ਚੰਗਾ ਸ਼ੌਕੀਨ ਵੀਰ ਦਾ ਸਾਹਣ ਹੈਗਾ ਤੇ ਜਿਹੜੇ ਵੀਰ ਨੀਲੀ ਰਾਵੀ ਨੂੰ ਪਿਆਰ ਕਰਦੇ ਆ ਤਾਂ ਦੇਖੇ ਬਿਨਾਂ ਰਿਹਾ ਨਹੀਂ ਜਾਂਦਾ। ਤੇ ਬਾਕੀ ਇਹਦੇ ਬੱਚੇ ਵਗੈਰਾ ਦੇਖੋ ਜਮਾ, ਆਹ ਇਹਦੇ ਮੇਲ ਕਾਫ ਵਗੈਰਾ ਤੇ ਝੋਟੀਆਂ ਵਗੈਰਾ ਤੇ ਬਾੜੇ ਦੇ ਵਿੱਚ ਇਦਾਂ ਜਿੱਦੇ ਆਈਆਂ। ਸੋ ਆਹ ਦੇਖੋ ਬੱਚਾ ਜਿਵੇਂ ਆਪਾਂ ਦੇਖੀ ਜਾਂਦੇ, ਜਿਵੇਂ ਮੇਲ ਜਿਵੇਂ ਵੱਡਾ ਸਾਹਣ ਆ, ਉਸੇ ਤਰ੍ਹਾਂ ਹੀ ਇਹਦੇ ਮੰਨ ਕੇ ਚਲੋ ਧੁੰਨੀ ਤੇ ਨਿਸ਼ਾਨ ਵਗੈਰਾ ਆਇਆ ਵਾ। ਤੇ ਬਾਕੀ ਹੋਰ ਚੀਜ਼ਾਂ ਦੇਖੋ ਜਮਾ, ਕਿਆ ਬਾਤਾਂ। ਤੇ ਇੱਦਾਂ ਬਾੜੇ ਦੇ ਵਿੱਚ ਖੁੱਲ੍ਹੇ ਹੀ ਫਿਰਦਾ ਸੀ। ਦੇਖੋ ਇਹਨਾਂ ਜਾਨਵਰਾਂ ਦਾ ਪਿਆਰ। ਸੋ ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰਿਓ। ਤੇ ਕੋਈ ਵੀਰ ਨੇੜੇ ਤੇੜੇ ਹੋਵੇ, ਸ਼ੌਂਕ ਰੱਖਦਾ ਹੋਵੇ ਵੀ ਚੰਗਾ ਸਾਹਣ, ਇਹ ਤੋਂ ਮੱਝ ਕ੍ਰਾਸ ਕਰਾਇਆ ਅਗਲੇ ਜੋ ਸਰਦਾ ਤੁਹਾਡੀ ਤੁਸੀਂ ਵੀਰ ਨੂੰ ਸੇਵਾ ਦੇ ਸਕਦੇ ਹੋ। ਪਰ ਬਹੁਤ ਜ਼ਿਆਦਾ ਚੰਗਾ ਮਾਲੀ। ਤੇ ਆਪਾਂ ਬੈਠੇ ਆਂਗੇ ਵੀਰ ਆਪਣਾ ਸੇਮ ਪਿੰਡ ਹਨਾ?
ਹਾਂਜੀ, ਸੇਮ ਪਿੰਡ ਹੈ।
ਸੇਮ ਪਿੰਡ ਵੀਰ ਬੈਠਾ।
ਹਾਂਜੀ।
ਸੋ ਪੂਰਾ ਤਗੜਾ ਤੁਹਾਨੂੰ ਮਾਲੀ ਦਿਖਾਇਆ ਆਪਾਂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।